ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਪ੍ਰਨੀਤ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਨੀਤ ਕੌਰ ਤੇ ਪਰਚਾ
ਕਰੋ, ਦਰਜ ਕਰੋ।
ਪ੍ਰਨੀਤ ਕੌਰ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਕਿਸਾਨਾਂ ਦੇ ਕਾਤਲਾਂ ਨੂੰ ਗ੍ਰਿਫਤਾਰ
ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਦੀਆਂ ਤਸਵੀਰਾਂ ਹਨ, ਜਿੱਥੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ
ਰਿਹਾ। ਓ ਯਾਰ, ਵਿੱਚ ਆ ਗਏ ਯਾਰ।
ਭਾਜੀ, ਇੱਕ ਮਿੰਟ।
ਆ ਵੇਖੋ ਕੌਣ ਮਰਿਆ।
ਰਾਜਗਿੰਦਰ ਸਿੰਘ ਘੁਮਾਣ। ਅੱਜ ਅਸੀਂ ਮਹਾਰਾਣੀ ਪ੍ਰਨੀਤ ਕੌਰ, ਜੋ ਬੀਜੇਪੀ ਦੀ ਉਮੀਦਵਾਰ ਆ ਪਟਿਆਲੇ ਤੋਂ, ਉਹਨਾਂ ਦਾ ਪੁਤਲਾ ਫੂਕਾਂਗੇ, ਨਾਲ ਨਰਿੰਦਰ ਮੋਦੀ ਦਾ ਪੁਤਲਾ ਫੂਕਾਂਗੇ। ਉਸ ਤੋਂ ਬਾਅਦ ਅਸੀਂ ਐਸਡੀਐਮ ਨੂੰ ਮੰਗ ਪੱਤਰ ਦੇਵਾਂਗੇ। ਕਾਰਨ ਜਿਹੜਾ ਇਹਨਾਂ ਨੇ ਸਾਡਾ ਕਿਸਾਨ ਸ਼ਹੀਦ ਕੀਤਾ 2-3 ਦਿਨ ਪਹਿਲਾਂ, ਜਿਹੜੇ ਕਿ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਸਵਾਲ ਪੁੱਛਣਾ ਚਾਹੁੰਦੇ ਸੀ, ਪਰ ਇਹਨਾਂ ਨੇ ਜਾ ਕੇ ਉੱਥੇ ਧੱਕਾ ਮੁੱਕੀ, ਉੱਥੇ ਮਾਹੌਲ ਮਾੜਾ ਬਣਾ ਕੇ ਉਹਨਾਂ ਨੂੰ ਧੱਕੇ ਮਾਰ ਕੇ ਉਹ ਜਿਹੜਾ ਉਹਨਾਂ ਨੂੰ ਥੱਲੇ ਸੁੱਟ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ। ਉਹਦੇ ਜਿਹੜਾ 302 ਦਾ ਪਰਚਾ ਹੋਵੇ ਉਸ ਇਨਸਾਨ ਤੇ, ਔਰ ਦਰਜ ਕੀਤਾ, ਪਰ 302 ਦਾ ਨਹੀਂ ਨਾ ਕੀਤਾ, ਉਹ ਤੇ ਮਾਮੂਲੀ ਜਿਵੇਂ 304 ਕੋਈ ਕਰ ਛੱਡਿਆ, ਐਵੇਂ ਮਾਮੂਲੀ ਪਰਚਾ। ਔਰ ਨਾਲ ਉਹਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜਿਹੜੀ ਹੈ, ਉਹ ਵੀ ਸਾਜ਼ਿਸ਼ ਦੇ ਵਿੱਚ ਆਉਂਦੀ ਹੈ 120 ਬੀ ਦੇ, ਕਿਉਂਕਿ ਉਹਨਾਂ ਸਵਾਲ ਪੁੱਛਣੇ ਹੀ ਸ਼ਾਂਤਮਈ, ਫਿਰ ਕਿਉਂ ਲੜਾਈ ਕੀਤੀ ਇਹਨਾਂ ਉੱਥੇ ਜਾ ਕੇ, ਕਿਉਂ ਭੜਕਾਇਆ? ਮਾਫੀ ਦੱਸੋ, ਕਤਲ ਦੀ ਕਾਹਦੀ ਮਾਫੀ? ਮਾਫੀ ਹੁਣ ਉਹ ਪਰਿਵਾਰ ਦੇ ਸਕਦਾ ਹੈ ਇਸ ਕਤਲ ਦੀ? ਜੇ ਉਹ ਪਰਿਵਾਰ ਦਿੰਦਾ ਤੇ ਫਿਰ ਅਸੀਂ ਗੱਲ ਕਰਦੇ। ਮਾਫੀ ਕਤਲ ਦੀ ਤੇ ਕੋਈ ਮਾਫੀ ਨਹੀਂ ਹੈ। ਇਸ ਤਰ੍ਹਾਂ ਤੇ ਕੋਈ ਵੀ ਅੱਜ ਬੰਦਾ ਮਾਰੂਗਾ, ਮਾਫੀ ਲੈ ਲੂ, ਦੇ ਦੂਗਾ। ਇਹ ਤੇ ਮਾਫੀ ਮੰਗਣ ਵਾਲਾ ਤਾਂ ਮੈਨੂੰ ਲੱਗਦਾ ਹੋਰ ਉਹਨਾਂ ਕੋਈ ਇਹਦਾ ਮਤਲਬ ਉਹ ਮੁਲਜ਼ਮ ਬਣ ਕੇ ਮਾਫੀ ਮੰਗ ਕੇ ਕਿ ਵਾਕਿਆ ਹੀ ਕੀਤਾ ਵਾ। ਹੁਣ ਤੇ ਪਰਚਾ ਬਣਦਾ ਹੀ ਬਣਦਾ ਉਹਨਾਂ ਤੇ।
ਜੇ ਪਹਿਲੇ ਜਿਹੜੇ ਸੰਘਰਸ਼ ਚੱਲਦੇ ਪਏ ਆਲਰੇਡੀ ਭਾਜਪਾ ਦੇ ਖਿਲਾਫ, ਤੇ ਹੁਣ ਵੀ ਸੰਘਰਸ਼ ਆ ਗਿਆ, ਕੀ ਲੱਗਦਾ ਕਿ ਕੀ ਅਸਰ ਹੋਏਗਾ?
ਅਸਰ ਇਹਨਾਂ ਤੇ ਹੁਣ ਤੇ ਇਸ ਟਾਈਮ ਤੇ ਜਿਹੜਾ ਅਸਰ ਹੋਣਾ, ਇਹਨਾਂ ਦੀ ਸਰਕਾਰ, ਜਿਹੜੇ ਲੋਕ ਮੈਨੂੰ ਲੱਗਦਾ ਇਹਨਾਂ ਨੂੰ ਵੋਟਾਂ ਦੀ, ਇਹਨਾਂ ਦੀਆਂ ਜ਼ਮਾਨਤਾਂ ਹੀ ਜ਼ਬਤ ਕਰਾ ਦੇਣਗੇ ਇਸ ਵਾਰ ਤੇ ਮੈਨੂੰ ਲੱਗਦਾ, ਬਿਲਕੁਲ ਲੱਗਦਾ ਹੈ।
ਭਜਨ ਸਿੰਘ ਜੀ।
ਭਜਨ ਸਿੰਘ ਜੀ, ਕੀ ਲੱਗਦਾ, ਕੀ ਹਾਲਾਤ ਬਣਨਗੇ ਜਿਸ ਤਰ੍ਹਾਂ ਦੇ ਦਿਨ ਪ੍ਰਤੀ ਦਿਨ ਸੰਘਰਸ਼ ਵੱਧਦਾ ਜਾ ਰਿਹਾ?
ਵੇਖੋ ਜੀ, 1 ਜੂਨ ਨੂੰ ਵੋਟਾਂ ਪੈਣੀਆਂ ਨੇ, ਓਨਾ ਚਿਰ ਤੱਕ ਅਸੀਂ ਤੇ ਇਹਨਾਂ ਦਾ ਵਿਰੋਧ ਕਰਾਂਗੇ। ਸਾਡੇ ਤੇ ਉੱਤੋਂ ਫੈਸਲਾ ਸੰਯੁਕਤ ਮੋਰਚੇ ਦਾ ਵੀ ਬੀਜੇਪੀ ਨੂੰ ਸਜ਼ਾ ਦਿਓ, ਬੀਜੇਪੀ ਨੂੰ ਵੋਟ ਨਾ ਪਾਓ, ਕਿਉਂਕਿ ਜਦੋਂ ਇਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਸਾਡੇ ਸਵਾਲਾਂ ਦੇ ਜਵਾਬ ਦੇਣ ਨੂੰ ਤਿਆਰ ਨਹੀਂ, ਇਸ ਕਰਕੇ ਅਸੀਂ ਤੇ ਇਹਨਾਂ ਨੂੰ ਵਿਰੋਧ ਕਰਾਂਗੇ, ਕਰਾਂਗੇ। ਜੇ ਸਾਡੇ ਕਿਸਾਨ ਸ਼ਹੀਦ ਕਰਦੇ ਆ, ਭਈ ਅੱਜ ਇਹਨਾਂ ਧੱਕਾ ਮਾਰ ਕੇ ਕੀਤਾ ਆ, ਖਨੌਰੀ ਬਾਰਡਰ ਤੇ ਇਹਨਾਂ ਗੋਲੀ ਮਾਰ ਕੇ ਕੀਤਾ ਆ, ਉੱਥੇ ਇਹਨਾਂ ਅੱਥਰੂ ਗੈਸ ਦੇ ਗੋਲੇ ਛੱਡੇ ਆ, ਕੰਧਾਂ ਕੱਢ ਦਿੱਤੀਆਂ। ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਅਸੀਂ ਦਿੱਲੀ ਵਿੱਚ ਆਪਣੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ? ਜਾਂ ਜਿਨ੍ਹਾਂ ਨੇ 5 ਸਾਲ ਸਾਡੇ ਕੋਲੋਂ ਵੋਟਾਂ ਲੈ ਕੇ ਜਾਣਾ, ਅਸੀਂ ਉਹਨਾਂ ਨੂੰ ਆਪਣੇ ਸਵਾਲ ਨਹੀਂ ਪੁੱਛ ਸਕਦੇ? ਅਸੀਂ ਆਪਣੇ ਸਵਾਲ ਪੁੱਛਣੇ ਆ।